ਠੰਡ ਦਾ ਮੌਸਮ ਆ ਤੇ ਬਜ਼ੁਰਗ ਹਰ ਘਰ ਦੇ ਵਿੱਚ ਆ, ਤਾਂ ਆਹ ਛੋਟੀ ਜਿਹੀ ਚੀਜ਼ ਲੈ ਕੇ ਆਏ ਆ ਤੁਹਾਡੇ ਵਾਸਤੇ, ਜਿਨ੍ਹਾਂ ਦੇ ਕਿਤੇ ਵੀ ਮੋਢੇ, ਢੂਈ ਦੇ ਵਿੱਚ, ਗੋਡੇ ਦੇ ਵਿੱਚ ਕਿਤੇ ਵੀ ਦਰਦ ਹੈ, ਤਾਂ ਇਹ ਤੁਸੀਂ ਘਰ ਦੇ ਵਿੱਚ ਬੈਠੇ ਹੀ ਵਰਤ ਕੇ ਤਾਂ ਜਿਹੜਾ ਜਿੱਥੇ ਵੀ ਦਰਦ ਹੁੰਦਾ ਤਾਂ ਕੁਝ ਹੀ ਟਾਈਮ ਦੇ ਵਿੱਚ ਜਿਹੜਾ ਤੁਹਾਡਾ ਦਰਦ ਜਿਹੜਾ ਚਲਾ ਜਾਊਗਾ। ਬਈ ਚੀਜ਼ ਕੀ ਹੈ ਇਹਦੇ ਵਿੱਚ?
ਹਰਬਲ ਦੇ ਪੈਚ ਆਏ ਆ ਆਪਣੇ ਕੋਲੇ।
ਹੂੰ।
ਇਹਨਾਂ ਦਾ ਨਾਮ ਤਾਂ ਵੈਸੇ ਨੀ ਪੈਚ ਹੈ, ਪਰ ਇਹ ਹਰਬਲ ਦੇ ਹੈਗੇ।
ਅੱਛਾ।
ਜਿਵੇਂ ਇਹਨੂੰ ਆਪਾਂ ਜਿੱਥੇ ਵੀ ਆਪਣੇ ਪੇਨ ਹੈ, ਹਾਂਜੀ, ਇਸ ਤਰ੍ਹਾਂ ਦੇ ਦਸ ਪੀਸ ਦੀ ਡੱਬੀ ਹੈ, ਜਿੱਥੇ ਆਪਣੇ ਟ੍ਰਿਗਰ ਪੁਆਇੰਟ ਤੇ ਪੇਨ ਹੈ ਉੱਥੇ ਲਗਾਓ ਤੇ ਨਾਲ ਦੀ ਨਾਲ ਰਿਲੀਫ ਮਿਲਦਾ ਇਹਦੇ ਨਾਲ।
ਹੂੰ। ਜਿਵੇਂ ਆਹ ਵਾਲੇ। ਹੂੰ। ਹੂੰ। ਅੱਛਾ, ਤਾਂ ਦੇਖ ਲਓ ਜੀ, ਬਹੁਤ ਵਧੀਆ ਚੀਜ਼ ਹੈ। ਤੇ ਉਸ ਤੋਂ ਬਾਅਦ ਇੱਕ ਆਹ ਚੱਪਲ ਆਈ ਹੈ ਨਾ, ਢੇਰਾਂ ਹੀ ਢੇਰ ਲੱਗੇ ਪਏ ਜਿੰਨੇ ਮਰਜ਼ੀ। ਤੇ ਹੈ ਕਿੰਨੇ ਕੁ ਦਾ ਬਈ ਇਹ?
ਇਹ ਸਿਰਫ ਹੀ ਪਚੱਤਰ ਰੁਪਏ ਦੀ ਡੱਬੀ ਹੈ ਜੀ, ਦਸ ਪੀਸ।
ਅੱਛਾ, ਦਸ ਪੀਸ ਹੋਣਗੇ ਹਨਾ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਇੱਕ ਆਹ ਚੱਪਲ ਦੇਖੋ ਹਨਾ ਬਈ, ਇਹ ਕਾਹਦੇ ਕੰਮ ਆਉਂਦੀਆਂ ਚੱਪਲਾਂ ਇਹ?
ਇਹ ਐਕਿਊਪ੍ਰੈਸ਼ਰ ਚੱਪਲ ਹੈ ਜੀ, ਇਹਦੇ ਨਾਲ ਪੁਆਇੰਟ ਪ੍ਰੈਸ ਹੁੰਦੇ ਆ, ਜਾਣੀ ਕਿ ਬਾਡੀ ਰਿਲੀਫ ਵਾਸਤੇ।
ਅੱਛਾ ਜੀ। ਅੱਛਾ, ਆਹ ਜਦੋਂ ਜਦੋਂ ਪਾਉਂਗੇ ਤਾਂ ਦੇਖੋ ਇਹ ਪੁਸ਼ ਵੀ ਹੁੰਦੇ ਆ ਬਾਈ ਹਨਾ ਅੰਦਰ ਨੂੰ।
ਹਾਂਜੀ, ਪੁਆਇੰਟ ਪ੍ਰੈਸ ਹੋ ਜਾਂਦੇ ਆ ਆਪਣੇ ਲਗਭਗ ਪੈਰਾਂ 'ਚ ਹੀ ਚੱਲਦੇ।
ਕਿ ਕਿੰਨੇ ਕਿੰਨੇ ਕੁ ਦੀ ਆ ਇਹ?
ਇਹ ਦੋ ਸੌ ਪੰਜਾਹ ਦੀ ਹੈ ਜੀ।
ਅੱਛਾ, ਇੱਕ ਚੀਜ਼ ਹੋਰ ਦਿਖਾਉਣੇ ਆ ਹਨਾ, ਬੜੀ ਵਧੀਆ ਚੀਜ਼ ਆ ਬਾਈ, ਕੀ ਕਹਿੰਦੇ ਇਹਨੂੰ ਇਹ?
ਇਹਨੂੰ ਡੀਟੌਕਸ ਕਹਿੰਦੇ ਆ ਜੀ, ਡੀਟੌਕਸ ਪੈਚ ਹੈ ਜੀ ਇਹ।
ਹੂੰ। ਅੱਛਾ, ਇਹ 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 ਕੀ ਕੰਮ ਕਰਦੇ ਜੀ?
ਇਹ ਆਪਣੀ ਬਾਡੀ ਦੇ ਅੰਦਰ ਜੋ ਵੀ ਟੌਕਸਿਨ ਹੁੰਦੇ ਆ ਜੀ, ਉਹਨਾਂ ਨੂੰ ਬਾਹਰ ਕੱਢਣ ਵਾਸਤੇ ਇਹਨੂੰ ਰਾਤ ਨੂੰ ਆਪਾਂ ਲਗਾ ਕੇ ਸੌਣਾ ਗਾ।
ਹੂੰ।
ਤੇ ਇਹਦਾ, ਹਾਂਜੀ ਹਾਂਜੀ, ਇਹਦਾ ਹਫਤੇ ਬਾਅਦ ਤੁਸੀਂ ਆਪ ਦੀ ਆਪ ਰਿਜ਼ਲਟ ਦੱਸੋਗੇ ਜੋ ਵੀ ਵਰਤਣਗੇ।
ਅੱਛਾ, ਅੱਜ ਮੈਂ ਤਲੀਆਂ ਤੇ ਲੱਗਦਾ ਐਵੇਂ। ਅੱਛਾ ਅੱਛਾ, ਜਿਹੜਾ ਮਰਜ਼ੀ ਲਾ ਲਓ ਉਹਨੂੰ।
ਬਹੁਤ। ਹਾਂਜੀ ਹਾਂਜੀ।
ਤਾਂ ਦੇਖ ਲਓ ਜੀ ਕਿ ਕਿੰਨੇ ਕੁ ਦੀ ਇਹ ਤਾਂ ਮਹਿੰਗੀ ਹੋਣੀ ਬਾਈ ਫਿਰ ਇਹ।
ਨਹੀਂ ਜੀ, ਇਹ ਵੀ ਡੇਢ ਸੌ ਰੁਪਏ ਦੀ ਡੱਬੀ ਹੈ। ਇਹਦੇ 'ਚ ਡੇਢ ਸੌ ਦੀ ਡੱਬੀ 'ਚ ਵੀਹ ਪੀਸ ਹੈ।
ਅੱਛਾ, ਜਿਨ੍ਹਾਂ ਨੂੰ ਸਰਵਾਈਕਲ ਆ ਤਾਂ ਇੱਕ ਕਾਸ ਤੇ ਚੱਲੂ ਬਈ ਇਹ?
ਇਹ ਏ ਸੀ ਡੀ ਸੀ ਦੋਨੋਂ ਕਰੰਟ 'ਤੇ ਹੀ ਚੱਲਦਾ ਸਰ ਇਹ।
ਅੱਛਾ, ਏਸੀ ਗੱਡੀ 'ਚ ਵੀ ਲਾ ਸਕਦੇ ਹੋ ਤਾਂ ਤੁਸੀਂ ਉੱਦਾਂ ਵੀ ਹਨਾ।
ਗੱਡੀ 'ਚ ਵੀ ਲਗਾ ਸਕਦੇ ਹੋ, ਹਾਂਜੀ।
ਤਾਂ ਦੇਖ ਲਓ ਤੁਸੀਂ ਇਦਾਂ ਇਹਨੂੰ ਗਰਦਨ ਦੇ ਉੱਪਰ ਇਸ ਤਰ੍ਹਾਂ ਲੱਗਦਾ ਤੇ ਇਸ ਤਰ੍ਹਾਂ ਇਹਨੂੰ ਗਰਦਨ ਦੇ ਉੱਪਰ ਰੱਖਣਾ ਹੈਗਾ ਤੇ ਵਧੀਆ ਤੁਹਾਨੂੰ ਆਰਾਮ ਦਊ ਜਿਨ੍ਹਾਂ ਨੂੰ ਕੋਈ ਸਰਵਾਈਕਲ ਦੀ ਦਿੱਕਤ ਹੈ।
ਹਾਂਜੀ।
ਤੇ ਬੜੀਆਂ ਵਧੀਆ ਚੀਜ਼ਾਂ ਨੇ, ਘਰ ਦੇ ਵਿੱਚ ਬੈਠੇ ਤੁਸੀਂ ਆਰਾਮ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਆ ਵੀ ਦਿਖਾ ਦੇ ਬਈ, ਇਹ ਕੀ ਚੀਜ਼ ਆ ਗਈ?
ਇਹ ਸਰ ਇਹਨੂੰ ਐਚ ਪੀ ਐਮ ਕਹਿੰਦੇ ਆ, ਡਾਇਬਟਿਕ ਪੇਸ਼ੈਂਟਾਂ ਵਾਸਤੇ, ਨਿਊਰੋ ਵਾਸਤੇ ਬਹੁਤ ਵਧੀਆ ਰਿਜ਼ਲਟ ਹੈ ਇਹਦਾ ਜੀ।
ਹੂੰ। ਹੂੰ। ਅੱਛਾ, ਇਹ ਆਹ ਕੀ ਹੈ ਬਈ ਯਾਰ?
ਇਹ ਥ੍ਰੀ ਡੀ ਮਸਾਜਰ ਹੈ ਜੀ।
ਹੂੰ।
ਇਹ ਮਸਾਜ ਕਰਨ ਵਾਸਤੇ ਹੈ, ਮੈਨੂਅਲ ਹੈ, ਕੋਈ ਇਹਦੇ ਵਾਸਤੇ ਲਾਈਟ ਦੀ ਜ਼ਰੂਰਤ ਨਹੀਂ, ਬਸ ਫੇਰ ਹੀ ਚੱਲੋ ਬਾਡੀ ਤੇ ਆਪਣੇ ਆਪ ਇਹ ਕਰਦਾ।
ਅੱਛਾ, ਐ ਫੇਰੀ ਚਲੋ ਜਿੱਥੇ ਦਰਦ ਹੁੰਦਾ। ਅੱਛਾ। ਹੂੰ। ਤੇ ਆਹ ਦੇਖ ਲਓ ਯਾਰ, ਆਹ ਵੀ ਚੀਜ਼ਾਂ ਮਿਲ ਜਾਣੀਆਂ। ਹੋਰ ਕਾਫੀ ਚੀਜ਼ਾਂ ਨੇ ਬਾਈ ਉਹਨਾਂ ਕੋਲੇ। ਉਹ ਜਿਵੇਂ ਆ ਗਏ ਉਹ ਨੈਕ ਵਾਸਤੇ ਹਨਾ, ਇਹ ਵੀ ਸਰਵਾਈਕਲ ਵਾਸਤੇ ਹੁੰਦਾ ਬਾਈ ਸਾਰਾ ਇਹ ਹਨਾ?
ਹਾਂਜੀ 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 ਸਰ।
ਇਹ ਵੀ ਸਰਵਾਈਕਲ ਵਾਸਤੇ ਆ ਗਿਆ। ਆ ਵੀ ਤੁਸੀਂ ਦੇਖ ਲਓ ਹਨਾ, ਇਹ ਮਸ਼ੀਨ ਆ ਗਈ ਸਰਵਾਈਕਲ ਵਾਸਤੇ। ਤੇ ਉਸ ਤੋਂ ਬਾਅਦ ਆ ਥੱਲੇ ਦੇਖ ਲਓ ਹਨਾ, ਜਿਵੇਂ ਇਹ ਮਸਾਜ ਵਾਸਤੇ ਫੁੱਟ ਹਨਾ, ਫੁੱਟ ਮਸਾਜਰ ਆ ਗਏ।
ਫੁੱਟ ਮਸਾਜ, ਫੁੱਟ ਮਸਾਜਰ ਆ ਗਏ ਜੀ।
ਤਾਂ ਬਹੁਤ ਚੀਜ਼ਾਂ ਨੇ ਬਾਈ ਉਹਨਾਂ ਕੋਲ ਇੱਧਰ ਪਈਆਂ ਨੇ। ਤੇ ਉਸ ਤੋਂ ਬਾਅਦ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਹਨਾ, ਸਰਦੀਆਂ ਦਾ ਟਾਈਮ ਆ ਬਾਈ, ਘਰੋਂ ਆਪਾਂ ਬਾਹਰ ਨਹੀਂ ਜਾ ਸਕਦੇ, ਠੰਡ ਬਹੁਤ ਆ ਹਨਾ ਧੁੰਦ ਦੇ ਵਿੱਚ। ਤੇ ਸਾਈਕਲ ਆ ਬਾਈ ਕਿਵੇਂ ਚੱਲੂ ਕਿਵੇਂ ਇਹ?
ਪੈਡੋ ਸਾਈਕਲ ਹੈ ਜੀ। ਹਾਂਜੀ, ਬੈਠ ਜਾਓ ਸਰ ਇਹਦੇ ਤੇ।
ਅੱਛਾ, ਇੱਥੇ ਬੈਠ ਕੇ ਆਏ।
ਹਾਂਜੀ, ਇਹਦੇ ਵਿੱਚ ਪੈਰ ਪਾ ਲਓ।
ਹੂੰ। ਅੱਛਾ, ਪੈਰ ਇਹਦੇ ਵਿੱਚ ਤੁਸੀਂ ਚੱਪਲ ਉਤਾਰ ਕੇ, ਸ਼ੂਜ਼ ਉਤਾਰ ਕੇ ਵੀ ਪਾ ਸਕਦੇ ਹੋ।
ਇਹਦੇ
ਤਾਂ ਇਹਦੇ ਵਿੱਚ ਅੱਛਾ ਉੱਪਰ ਐਦਾਂ ਵੀ ਰੱਖੋ ਤਾਂ ਇਹਨੂੰ ਇਦਾਂ ਅੱਛਾ ਚਲਾਈ ਚਲੋ, ਬਾਹਰ ਜਾਣ ਦੀ ਲੋੜ ਨਹੀਂ ਬਈ, ਘਰੇ ਹੀ ਐਕਸਰਸਾਈਜ਼ ਹੋਣੀ ਹੈ ਗੋਡਿਆਂ ਦੀ ਸਾਈਕਲ, ਕਿਉਂਕਿ ਹੁਣ ਠੰਡ ਦੇ ਵਿੱਚ ਪਤਾ ਨਹੀਂ ਲੱਗਦਾ, ਐਕਸੀਡੈਂਟ ਵੀ ਬਹੁਤ ਹੁੰਦੇ ਨੇ।
ਐਂ ਉੱਪਰ ਹੀ ਰੱਖ ਲਓ, ਨਹੀਂ ਤਾਂ ਕੋਈ ਚੱਕਰ। ਹਾਂਜੀ ਹਾਂਜੀ
ਤੇ ਘਰੇ ਬੈਠੇ ਹੀ ਤੁਸੀਂ ਵਧੀਆ ਐਕਸਰਸਾਈਜ਼ ਕਰ ਸਕਦੇ ਹੋ ਤੇ ਸਸਤੀ ਚੀਜ਼ ਆ ਹਨਾ, ਘਰੇ ਆਰਾਮ ਨਾਲ ਬੈਠੇ ਹੋ ਰਜਾਈ ਦੇ ਵਿੱਚ ਹੀ ਘਰੇ ਐਕਸਰਸਾਈਜ਼ ਕਰੀ ਚਲੋ।
ਹਾਂਜੀ ਸਰ। ਹਾਂਜੀ, ਇੱਕ ਆਹ ਚੀਜ਼।
ਉਸ ਤੋਂ ਬਾਅਦ ਆਹ ਲਾਈਟਾਂ ਹੀ ਕਾਹਦੇ ਵਾਸਤੇ ਕੰਮ ਆਉਂਦੀਆਂ ਬਾਈ?
ਇਹ ਹੀਟ ਵਾਸਤੇ ਜੀ, ਇਹ ਕਾਫੀ ਕੰਮ ਆਉਂਦੀਆਂ, ਜਿਵੇਂ ਵੀ ਬੋਡੀ ਨੂੰ ਵੀ ਰਿਲੈਕਸ ਕਰਦੀਆਂ।
ਹੂੰ।
ਇਹ ਇਨਫਰਾਰੈਡ ਬੋਲਦੇ ਆ, ਇਹਦੇ ਨਾਲ ਮਸਲ ਵੀ ਆਪਣੇ ਜਿਹੜੇ ਆ ਉਹ ਨਰਮ ਹੁੰਦੇ ਆ।
ਅੱਛਾ, ਸੇਕ ਦਿੰਦੇ ਨੇ ਇਹ ਜਾਣੀ ਕਿ।
ਹਾਂਜੀ ਹਾਂਜੀ ਹਾਂਜੀ।
ਆ ਦੇਖ ਲਓ ਯਾਰ, ਸੇਕ ਆ ਇਹਦਾ। ਮੰਨ ਲਓ ਕੋਈ ਗੁੱਡ ਤੁਹਾਡੇ ਮੋਢੇ ਮਾਢੇ 'ਚ ਦਰਦ ਆ ਤਾਂ ਐਂ ਇੱਥੇ ਕੋਲੇ ਕਰਕੇ ਖੜ ਜਾਓ ਇਹਦੇ, ਹਨਾ, ਤਾਂ ਪੂਰਾ ਸੇਕ ਆਉਣਾ ਤੇ ਵਧੀਆ।
ਹਾਂਜੀ ਹਾਂਜੀ।
ਇਹ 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 ਤਾਂ ਮਤਲਬ ਫਿਜ਼ੀਓਥੈਰੇਪੀ ਵਾਲੇ ਜਿਹੜੇ ਉਹ ਕਰਦੇ ਉਹਨਾਂ ਵਾਸਤੇ ਕੰਮ ਆਉਂਦੀ ਆ ਨਾ।
ਹਾਂਜੀ, ਇਹ ਬਾਕੀ ਕੰਟਰੋਲਰ ਲੱਗੇ ਜੀ ਇਸ 'ਚ, ਵਧਾ ਘਟਾ ਸਕਦੇ ਹੋ, ਵਧਾ ਘਟਾ ਸਕਦੇ ਹੋ।
ਹੂੰ। ਲਾਈਟ ਘੱਟਦੀ ਵੱਧਦੀ ਹੈ। ਹੂੰ।
ਬਾਕੀ ਇਹਨੂੰ ਜਿੱਥੇ ਮਰਜ਼ੀ ਤੁਸੀਂ ਐਡਜਸਟ ਕਰ ਸਕਦੇ ਹੋ।
ਅੱਛਾ, ਜੇ ਬੈਠੇ ਹੋ ਚੇਅਰ ਤੇ ਬੈਠੇ ਹੋ, ਗਰਦਨ ਤੇ ਲੈਣਾ ਤਾਂ ਜਿੱਥੇ ਇਹਦੀ ਐਡਜਸਟਮੈਂਟ ਹੈਗੀ ਹੈ, ਹਨਾ।
ਹਾਂਜੀ ਹਾਂਜੀ।
ਤੇ ਹੋਰ ਬਾਈ ਕੋਲ ਕਈ ਚੀਜ਼ਾਂ ਨੇ, ਜਿਵੇਂ ਇੱਧਰ ਸਾਈਕਲ ਆ ਗਏ, ਤਾਂ ਇੱਧਰ ਦੇਖ ਲਓ ਹਨਾ, ਮਸਾਜ ਮਸੂਜ ਵਾਲੀਆਂ ਗੰਨਾਂ ਆ ਗਈਆਂ। ਇਹ ਵੀ ਤੁਸੀਂ ਘਰ ਦੇ ਵਿੱਚ ਵਰਤ ਸਕਦੇ ਹੋ ਜੇ ਕਿਤੇ ਵੀ ਕੋਈ ਪੇਨ ਹੁੰਦਾ। ਸੌਖੀ ਆ ਨਾ ਚਲਾਉਣੀ। ਦੇਖ ਲਓ, ਜਿਵੇਂ ਇਦਾਂ ਇਹਨੂੰ ਚਲਾਉਣਾ ਗਾ, ਇੱਥੇ ਚਲਾ ਸਕਦੇ ਹੋ। ਇਹਦੇ ਨਾਲ ਹੋਰ ਵੀ ਮਤਲਬ ਪੁਆਇੰਟ ਜੇ ਮਿਲ ਜਾਂਦੇ ਬਾਈ, ਹਨਾ?
ਹਾਂਜੀ ਸਰ, ਇਹਦੇ ਨਾਲ ਤਿੰਨ ਚਾਰ ਤਰ੍ਹਾਂ ਦੀ ਅਟੈਚਮੈਂਟ ਹੁੰਦੀ ਹੈ।
ਅੱਛਾ, ਤੇ ਉਦੋਂ ਬਾਅਦ ਆਹ ਦੂਜੀਆਂ ਦੇਖ ਲਓ ਨਾ, ਫਿਸ਼ ਮਸਾਜਰ। ਤੇ ਆਹ ਪੈਡ ਜੇ ਕਾਹਦੇ ਬਈ ਆਹ?
ਇਹ ਹੀਟਿੰਗ ਪੈਡ ਹੈ ਸਰ।
ਅੱਛਾ,
ਇਲੈਕਟ੍ਰੋਨਿਕ ਪੈਡ ਹੈ ਇਹ।
ਇਹ ਮਤਲਬ ਢੂਈ ਢਾਈ ਤੇ ਕਿਤੇ ਵੀ, ਪੇਟ ਤੇ ਜਾਂ ਕਿਤੇ ਵੀ ਉਹ ਕਰਨਾ ਗਾ।
ਜਿਵੇਂ ਜਿੱਥੇ ਵੀ ਆਪਣੇ, ਹਾਂਜੀ, ਕਿੱਥੇ ਵੀ ਲੈਣਾ ਆਪਾਂ ਸੇਕਾ ਦੇ ਸਕਦੇ ਹਾਂ।
ਹੂੰ। ਅੱਛਾ।
ਜਿਵੇਂ ਕੋਈ ਮਸਲ ਸਟਿਫਨੈਸ ਹੋ ਜਾਂਦੀ ਹੈ, ਉੱਥੇ ਵਧੀਆ ਕੰਮ ਕਰਦੇ ਇਹ।
ਹੂੰ। ਇਹ ਦੁਕਾਨ ਫਿਜ਼ੀਓਥੈਰੇਪੀ ਦਾ ਕੰਮ ਕਰਦੇ ਨੇ, ਫਿਜ਼ੀਓਥੈਰੇਪੀ ਦੇ ਸਾਰੇ ਇੰਸਟਰੂਮੈਂਟ ਇਹਨਾਂ ਕੋਲੋਂ ਮਿਲ ਜਾਣੇ ਆ ਬਈ। ਸਾਰਾ ਸਮਾਨ ਹੀ A to Z ਆਪਣੇ ਕੋਲ ਫਿਜ਼ੀਓਥੈਰੇਪੀ ਦਾ।
ਫਿਜ਼ੀਓਥੈਰੇਪੀ, ਐਕਿਊਪ੍ਰੈਸ਼ਰ, ਐਕਿਊਪੰਕਚਰ, ਹੀਟ ਵਾਸਤੇ ਮਸਾਜ ਵਗੈਰਾ ਸਾਰਾ ਕੁਝ ਹੀ ਹੁੰਦਾ ਸਰ ਆਪਣੇ ਕੋਲ।
ਹੂੰ। ਤਾਂ ਬਈ ਜਿਨ੍ਹਾਂ ਨੂੰ ਚਾਹੀਦਾ ਤੁਸੀਂ ਅ, ਇੱਥੇ ਵਿਜ਼ਿਟ ਕਰਕੇ ਵੀ ਲਿਆ ਸਕਦੇ ਹੋ ਤੇ ਆਨਲਾਈਨ ਵੀ ਭੇਜ ਦਿੰਦੇ ਹੋ ਬਈ?
ਆਨਲਾਈਨ ਵੀ ਭੇਜ ਦਿੰਦੇ ਜੀ।
ਤੇ ਲੋਕੇਸ਼ਨ ਕੀ ਹੈ ਬਾਈ ਆਪਣੀ ਇੱਥੋਂ ਦੀ?
ਆਪਣੀ power house road, Saint Xavier school ਦੇ ਸਾਹਮਣੇ, ਫਸਟ ਫਲੋਰ ਤੇ ਬਾਲਾਜੀ ਫਿਜ਼ੀਓ ਇੰਸਟਰੂਮੈਂਟ।
ਹੂੰ। ਤੇ ਟਾਈਮਿੰਗ ਕੀ ਰਹਿੰਦੀ ਬਈ ਆਪਣੀ ਇੱਥੋਂ ਦੀ?
ਟਾਈਮਿੰਗ ਆਪਣੀ ਸਰ ਰੂਟੀਨ 'ਚ ਤਾਂ ਹੈਗੀ ਹੈ ਨੌ ਤੋਂ ਛੇ, ਪਰ ਸੰਡੇ ਔਨ ਕਾਲ ਆਉਂਦੇ ਆਪਾਂ ਜੀ।
ਹੂੰ। ਅੱਛਾ, ਸੰਡੇ ਬਾਈ ਜੇ ਤੁਸੀਂ ਦੂਰੋਂ ਨੇੜੇ ਵੀ ਆਉਣਾ ਫਿਰ ਵੀ ਕਾਲ ਕਰਕੇ ਇਹਨਾਂ ਕੋਲੇ ਆਇਓ। ਤਾਂ ਜਿਨ੍ਹਾਂ ਨੂੰ ਵੀ ਲੋੜ ਆ ਹਨਾ ਆਹ ਚੀਜ਼ਾਂ ਦੀ, ਤਾਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ। ਘਰ ਦੇ ਵਿੱਚ ਤੁਸੀਂ ਬੈਠੇ ਹੀ ਵਧੀਆ ਆਰਾਮ ਲੈ ਸਕਦੇ ਹੋ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੇ ਆ, ਜਿਨ੍ਹਾਂ ਨੂੰ ਸ਼ੂਗਰ ਦੀ ਅ, ਦਿੱਕਤ ਹੁੰਦੀ ਹੈ ਨਾ ਬਈ, ਉਹ ਆਉਂਦੀਆਂ ਨਾ ਆਪਣੇ ਕੋਲੇ ਆ। ਆਹ ਦੇਖੋ ਤੁਸੀਂ ਹਨਾ ਜਿਹੜਾ।
ਇਹ ਜਿਹੜੇ ਜਿਹੜਾ ਕਸਟਮਰ ਆਪਣੇ ਕੋਲੇ ਵਿਜ਼ਿਟ ਕਰੂਗਾ ਸਰ, ਉਹਨਾਂ ਨੂੰ ਇਹ ਕੰਪਲੀਮੈਂਟ ਮਿਲਣਗੇ।
ਹੂੰ। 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 ਇਹ ਸ਼ੂਗਰ ਵਾਲਿਆਂ ਵਾਸਤੇ ਹੈ।
ਹਾਂਜੀ।
ਅੱਛਾ, ਇਹਨੂੰ ਦੇਖ ਲਓ ਤੁਸੀਂ, ਇਹ ਇਦਾਂ ਹੀ ਲੱਗਦੀ ਹੈ ਨਾ ਇੱਥੇ।
ਹਾਂਜੀ ਹਾਂਜੀ ਸਰ।
ਤੇ ਆਹ ਦੇਖ ਲਓ, ਇੱਥੇ ਤੁਸੀਂ ਲਾਉਣੀ ਆ ਇਹ, ਜਿੰਨੇ ਬੰਦਿਆਂ ਨੂੰ ਸ਼ੂਗਰ ਦੀ ਦਿੱਕਤ ਹੈਗੀ ਤਾਂ ਤੁਸੀਂ ਇਹ।
ਪੁਆਇੰਟ ਪ੍ਰੈਸ ਹੋ ਜਾਂਦਾ ਜੀ ਇਹਦੇ ਨਾਲ, ਇੱਥੇ ਸ਼ੂਗਰ ਦੇ ਪੁਆਇੰਟ ਹੁੰਦੇ ਆ।
ਹਾਂ। ਅੱਛਾ, ਤਾਂ ਜਿੰਨੇ ਵੀ ਬੰਦੇ ਇੱਥੇ ਵਿਜ਼ਿਟ ਕਰਨਗੇ, ਇਹ ਤੁਸੀਂ ਇੱਥੋਂ ਫ੍ਰੀ ਦੇ ਵਿੱਚ ਲਿਆ ਸਕਦੇ, ਫ੍ਰੀ ਦੇ ਨੇ ਨਾ ਬਿਲਕੁਲ ਇੱਕ ਇੱਕ ਫ੍ਰੀ ਦੇ ਵਿੱਚ ਲਿਜਾ ਸਕਦੇ ਹੋ।
ਹਾਂਜੀ ਹਾਂਜੀ, ਫ੍ਰੀ ਦੇ।
ਤਾਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।